ਫਤਿਹ ਬਹੁਤ ਖੁਸ਼ ਹੁੰਦਾ ਜਦੋਂ ਪ੍ਰਨੀਤ ਦੀ ਕਲਾਸ ਲੱਗਦੀ ਹੈ।
ਨਹੀਂ, ਮੈਂ ਮੰਮੀ ਨੂੰ ਕਹਿਣਾ।
ਪ੍ਰਨੀਤ ਇੰਨਾ ਤੇ ਆਪ ਨਹੀਂ ਚਮਕਦਾ ਜਿੰਨਾ ਬੁਲਟ ਨੂੰ ਚਮਕਾਉਂਦਾ ਹੈ। ਪ੍ਰਨੀਤ, ਪ੍ਰਨੀਤ ਨੇ ਉਹ ਗਾਣੇ ਦੇ ਬੋਲ ਸੱਚ ਕਰਤੇ, ਆਪ ਨਾ ਨਹਾਉਂਦੇ ਬੁਲਟ ਚਮਕਾਉਂਦੇ, ਹਨਾ।
ਓਏ, ਇੰਨਾ ਪਾਣੀ, ਇੰਨਾ ਪਾਣੀ ਕਰਨਾ, ਇੱਕ ਚਮਚਾ ਦਵਾਈ ਦਾ ਬਣਾ।
ਪ੍ਰਨੀਤ ਦੀ ਨਾ ਮੈਂ ਇੱਕ ਗੱਲ, ਜਦੋਂ ਕੋਈ ਗੱਲ ਹੁੰਦੀ ਪ੍ਰਨੀਤ ਦੀਆਂ ਅੱਖਾਂ 'ਚ ਅੱਥਰੂ ਨਾਲ ਦੀ ਨਾਲ ਆ ਜਾਂਦੇ ਹੈ।
ਓਕੇ, ਕੀ ਹੋ ਗਿਆ ਪੁੱਤੂ?
ਨਹੀਂ ਤੇ ਮਿੰਟਾਂ 'ਚ ਡਰ ਜਾਂਦਾ ਹੈ।
ਐ ਕਰਨਾ ਨਹੀਂ, ਮੇਰੀ ਮੰਮੀ ਨੇ ਲੈ ਕੌਣ ਹੈ ਦਿਮਾਗ ਪੂਰੀ ਡਾਊਨ ਆ।
ਆਹੋ, ਤੇਰੀ ਮਾਂ ਤੇ ਡਾਊਨ ਤੇ
ਤੂੰ ਵੀ ਇਹਦੇ ਕੋਲ ਡਰਦਾ ਏ। ਇੱਧਰ ਵਾਲੇ ਬੰਦਾ ਵੱਢ ਹੁੰਦੇ, ਮੇਰੇ ਉਂਗਲ ਲੱਗੀ ਤੇ ਹੈ ਫੂਕ ਚਕਾ ਕੇ ਇਹਦੇ ਕੋਲ ਬੰਦਾ ਮਰ, ਇਹਨੂੰ ਭਾਵੇਂ ਜਿੰਨੀ ਮਰਜ਼ੀ ਪੰਪ ਦੇ ਦੋ, ਫੂਕ ਚਕਾ ਕੇ ਇਹਦੇ ਕੋਲ ਬੰਦਾ ਮਰਵਾ ਦਈਏ ਅਸੀਂ ਹੱਥ ਤੱਕ।
ਠੀਕ ਹੈ, ਬੋਲ ਵੀ ਆਨੇ ਆ।
ਐ ਜਿਹਾ ਆਉਂਦਾ ਪੰਪ 'ਚ ਹੈ, ਨਲੀਆਂ ਕਿੰਨੀਆਂ ਨਿਕਲਦੀਆਂ ਹੈ। ਹਾਏ ਹਾਏ,
ਤਾਂ ਹੀ ਤੇ ਕਹਿੰਦੇ ਵੀ ਨਲੀਆਂ ਜ਼ਿਆਦਾ ਨਿਕਲਣ ਹੋ ਜਾਣਗੀਆਂ ਸੱਟ।
ਮੈਂ ਪਿੰਡਾਂ ਦੇ ਵਿੱਚ ਲੜੀਆਂ ਨਿਕਲਦੀਆਂ ਨੇ, ਪਿੰਡਾਂ ਦੇ ਮੁੰਡਿਆਂ ਚ ਨਿਕਲਦੀਆਂ।
ਹੈ ਹਾਂ, ਪਿੰਡਾਂ ਵਿੱਚ ਰਹਿੰਦੇ ਆ ਤੇ ਨਲੀਆਂ ਨਿਕਲਦੀਆਂ ਕੀ ਪੁੱਤ, ਜੇ ਨਲੀਆਂ ਨਿਕਲਣ ਤਾਂ
ਆਏ ਹਾਏ,
ਸਵੇਰੇ ਆ ਕੇ ਕਹਿੰਦਾ ਛਾਤੀ 'ਚ ਦਰਦ ਹੋਣ ਲੱਗ ਗਿਆ ਖੰਘ ਖੰਘ ਕੇ ਮੇਰੇ।
ਦਿਮਾਗ ਠੀਕ ਹੁੰਦਾ। ਖੰਡ ਕੇ ਖੰਡ ਨਾਲ ਵੀ ਲੱਗ ਰਿਹਾ।
ਨਹੀਂ, ਮੈਂ ਨੀਤ ਨੂੰ ਮੈਂ ਕਿਹਾ, ਮੈਂ ਦਵਾਈ ਦਵਾ ਲਿਆ, ਉਸ ਤੋਂ ਬਾਅਦ ਦੋ ਗੇੜੇ ਲਾਣੇ ਬਸ, ਇੱਕ ਉਧਰ ਇੱਕ ਇੱਧਰ।
ਇਹਦੇ ਵਿਚਾਲੇ ਦਰਦ ਹੋਣ ਲੱਗ ਗਿਆ।
ਖੰਘ ਖੰਘ ਨਹੀਂ ਆ ਸ਼ਾਇਦ ਪਾਣੀ ਸਿਰਫ ਇੱਕ ਚਮਚਾ ਹੀ ਬਣਾਈ, ਉਹ ਚ ਅੱਧਾ ਸ਼ਹਿਦ ਪਾ, ਅੱਧਾ ਪਾ, ਅਦਰਕ ਪਾ ਤੇ ਥੋੜਾ ਜਿਹਾ ਕਾਲਾ ਲੂਣ ਪੈ ਜਾਂਦਾ।
ਆ ਬਸ ਮੈਂ ਦੇਣ ਲੱਗੀ ਆ ਜਾ ਆ ਜਾ ਆ ਜਾ ਖੰਡ। ਨਹੀਂ, ਪਾਣੀ ਤੇ ਮੈਂ ਰੱਖ ਲਿਆ, ਅਦਰਕ ਤੇ ਮੈਨੂੰ ਲੱਗਦਾ ਹੈ ਨਹੀਂ ਸੱਚ।
ਆ ਵਾਧੂ ਪਿਆ ਅਦਰਕ ਟੋਕਰੀ 'ਚ ਤੇ ਏਦਾਂ ਨਮਕ ਪਾ ਵਿੱਚ ਵਾਧੂ।
ਚੂਹੀ ਆ ਜਾ, ਤੈਨੂੰ ਦੇਸੀ ਦਵਾਈ ਦਈਏ, ਤੈਨੂੰ ਦੇਸੀ ਦਵਾਈ ਦਈਏ, ਦੇਸੀ। ਚੂਚੀ ਚੱਲ ਆਉਣ।
ਕਿਹਦਾ
ਇਹ ਚ ਤਾਂ ਧਨੀਆ ਹੈ।
ਐਡਾ ਕੀ ਜ਼ਰੂਰੀ ਮੇਰੇ ਮਗਰ ਲੈ ਕੇ ਆਈ ਆ।
ਹਾਂ, ਲੈ ਫਤਿਹ, ਕਾਹਦੇ ਚ ਪਾਵਾਂ ਉਹ ਤੇ ਮੈਂ ਆਹ ਕਰ ਲਵਾਂ, ਤੈਨੂੰ ਦਊਂਗੀ ਬਣਾ ਕੇ।
ਮੈਂ ਕੀ ਕਰ ਰਹਾ?
ਉਹ ਵਾਹਿਗੁਰੂ,
ਲੈਮਨ ਗਲਾਸ ਫੜੀ, ਪਨੀਤ ਨੂੰ ਦੁੱਧ ਦਵਾਂ।
ਇਹ ਗੁਰਪ੍ਰੀਤ ਜਿੱਤ ਗਿਆ ਕੁੱਤੀ ਤੇ ਗੁਰਪ੍ਰੀਤ ਦਾ ਫੋਨ ਆਉਂਦਿਆ ਮੈਨੂੰ।
ਜਿੱਤ ਗਿਆ, ਚੱਲ ਵਧੀਆ, ਉਹਨੂੰ ਕਹ ਪਾਰਟੀ ਹੋ ਗਈ ਤੇਰੇ ਵੱਲ।
ਹੋਰ ਉਹ ਮਰ ਜਾਣਾ ਕਹੂਗਾ ਚੰਗੀ ਕੋਈ ਮੈਡਮ ਜੀ, ਮੈਂ ਉਹਨੂੰ ਮੂੰਹ ਤੇ ਕਰਨਾ, ਮੈਂ ਵੀ ਕੋਈ ਗੱਲ ਤੇਰੀ ਫੋਨ।
ਹੋਰ ਕੀ, ਅੱਗੇ ਤਾਂ ਉਹਨੂੰ ਫੋਨ ਕਰਕੇ ਉਹਨੇ ਕਹਿਣਾ ਲੱਖ ਰੁਪਈਆ ਦੇ ਦੋ, ਫੇਰ ਕੰਮ ਕਰਾਉਣਾ ਤੁਹਾਡਾ। ਨਹੀਂ, ਆ ਗਲਾਸ ਫੜਾ, ਉਹਨੂੰ ਦੁੱਧ ਦਵਾਂ ਤਾਂ ਟਾਈਮ ਹੋ ਗਿਆ ਏ।
ਨਹੀਂ ਤਾਂ ਅਜੇ ਪੁੱਤ ਦੁੱਧ ਪੀ ਲਾ। ਮੈਂ ਦੁੱਧ ਦਿਆ ਮਰ ਜਾਣਾ।
ਹੁਣ ਉਹਨੇ ਚੁੱਕਣਾ ਨਹੀਂ ਹੈਗਾ, ਹੁਣ ਤੇ ਸਗੋਂ ਹੀ ਉਹ ਇਹ ਅਦਰਕ ਆ ਫਤਿਹ।
ਅਦਰਕ ਕਰਨਾ
ਨਹੀਂ, ਉਹ ਕਰਨ ਦਿਆ ਸੀ ਤੇ ਮੈਂ
ਦੇਸੀ ਦਵਾਈ ਤਿਆਰ ਕਰਾਂਗੇ ਆਪਾਂ।
ਆ ਸ਼ਹਿਰ ਆ ਮੈਂ ਨਿਕਲੇ ਗਈ ਸੀ।
ਇਹ ਅਸੀਂ ਕਰਾਂਗੇ ਦੇਸੀ ਦਵਾਈ ਤਿਆਰ, ਅਦਰਕ ਦਾ ਰਸ ਨਾਲ ਸ਼ਹਿਦ।
ਕੀ ਸੜ ਗਿਆ।
ਦੇਖੋ ਜੀ, ਅੱਜ ਅਮਨ ਜਿਹੜੀ ਪਾਰਟੀ 'ਚ ਸੀਗੀ ਨਾ, ਉਹ ਪਾਰਟੀਆਂ 'ਚ ਬੰਦੇ ਧੜਾ ਧੜ ਜਿੱਤਣ ਦੇ ਨੇ, ਤੇ ਜੇ ਅੱਜ ਕਿਤੇ ਅਮਨ ਉਹ ਪਾਰਟੀ 'ਚ ਹੁੰਦੀ ਤੇ ਅਸੀਂ ਮਾਲਾ ਮਾਲ ਮਾਲਾ ਮਾਲ ਹੋ ਜਾਂਦੇ ਅੱਜ।
ਹੁਣ ਵੀ ਮਾਲਾ ਮਾਲਾ ਥੋੜਾ ਇੱਕ ਕਿਹੜਾ ਕੋਈ ਹੈ ਨਹੀਂ।
ਅਮਨ ਨੇ ਉਹ ਛੱਡਤੀ ਤੇ ਨਹੀਂ ਤੇ ਸ਼ਾਇਦ ਅੱਜ ਸਾਡੇ ਕੋਲ ਸਰਪੰਚੀ ਤੇ ਹੋਰ ਪਤਾ ਨਹੀਂ ਕੀ ਕੀ ਹੁੰਦਾ ਹੈ।
ਅੱਜ ਗੱਡੀਆਂ ਵਾਲੀ ਖੜੀਆਂ ਸੀ, ਅੱਜ ਗੱਡੀਆਂ ਵਾਲੀ ਖੜੀਆਂ ਸੀ, ਪਰ ਦੂਜੇ
ਹੋਰ ਅੱਜ ਤੇ ਭਈ ਉੱਥੇ ਥਾਣਾ ਸਾਰਾ ਸਾਜਲੀ ਮੋੜ ਤੋਂ ਲੈ ਕੇ ਕੋਈ ਗੱਡੀ ਖਲੋਤੀ।
ਚੱਲ ਜੇ ਤੇਰੇ ਨਾਲ ਫਿਰ।
ਅੱਛਾ, ਨੀਤ ਸੱਚ ਕਹਿੰਦਾ ਖੰਡ ਵੀ ਨਹੀਂ ਪਾਣੀ, ਲੈ ਫੜ ਨੀਤ ਨੂੰ ਕਹਿ।
ਵਗ ਗਿਆ ਉਹਦਾ।
ਨਹੀਂ ਨਹੀਂ, ਐਵੇਂ ਕਿਵੇਂ ਭੱਗ ਗਿਆ?
ਨੀਲ ਦੁੱਧ ਪੀ ਲੈ।
ਆ ਜਾ, ਤਿਆਰ ਪਿਆ ਏ।
ਆ ਗਿਆ ਗੁਰਪ੍ਰੀਤ ਦਾ ਫੋਨ।
ਪੀ ਲੈ ਪੀ ਲੈ। ਇਹਨੂੰ ਤਾਂ ਦੇਖ, ਇਹਨੂੰ ਪਾਰਟੀ ਹੋ ਗਈ ਕਿ ਪਾਰਟੀ।
ਹੈਲੋ, ਸਤਿ ਸ਼੍ਰੀ ਅਕਾਲ, ਵਧਾਈਆਂ ਮੇਰੇ ਭਰਾ ਨੂੰ ਬਹੁਤ ਬਹੁਤ। ਮੈਂ
ਲਓ ਜੀ, ਚੋਣਾਂ ਦੇ ਵਿੱਚ ਸਾਡੀ ਆਪਣੀ ਫਰੈਂਡ ਸਰਕਲ ਸੀਗਾ ਬੰਦਾ, ਉਹ ਜਿੱਤ ਗਿਆ।
ਆਹ ਸਾਰਾ ਪਾਣੀ ਹੈ ਅਦਰਕ ਦਾ, ਅਦਰਕ ਦਾ ਪਾਣੀ ਹੈ।
ਪੁੱਤ, ਜੂਸ ਹੀ ਤਾਂ ਕੱਢਣਾ ਅਦਰਕ ਦਾ।
ਤੁਹਾਡੇ ਘਰੋਂ ਤੁਰਦੇ ਹੋ? ਕਿੰਨੇ ਕੁ ਵਜੇ ਆਓਗੇ?
ਆਹ ਲੈ ਲਓ ਨਾ।
ਨਹੀਂ ਨਹੀਂ ਪੁੱਤ, ਉਹਦੇ 'ਚ ਤਾਂ ਧਨੀਆ ਪਿਆ।
ਐਡੀ ਛੇਤੀ? ਲੈ, ਟਾਈਮ ਤਾਂ ਬੜਾ 10 ਮਿੰਟ ਹੋ ਗਏ ਤੁਹਾਨੂੰ ਦੱਸ ਦੇ।
ਬਸ ਆਪਾਂ ਨੇ ਹੁਣ ਜੂਸ ਕੱਢ ਲਿਆ। ਉਹ ਫਤਿਹ, ਫਤਿਹ ਕੱਢ ਜਾ, ਫਤਿਹ ਕੱਢ ਜਾ। ਆ ਲਓ ਜੀ, ਆਪਾਂ ਨੇ ਅਦਰਕ ਦਾ ਜੂਸ ਕੱਢ ਲਿਆ ਤੇ ਆਹ ਅਦਰਕ ਆਪਾਂ ਰੱਖ ਦਿੰਦੇ ਹਾਂ ਇੱਥੇ, ਚਾਹ 'ਚ ਕੰਮ ਆ ਜਾਊਗਾ।
ਦੇਖੋ ਜੀ ਹੁਣ ਕਿੰਨਾ। I am ਨਾ
ਤੇ ਆਹ ਆਪਾਂ ਹੁਣ ਪਾਵਾਂਗੇ ਇਹਦੇ 'ਚ ਥੋੜਾ ਜਿਹਾ
ਰਵਿੰਦਰ, ਗੁਰਪ੍ਰੀਤ ਲੰਘ ਰਿਹਾ ਸੀ, ਮਾੜਾ ਜਿਹਾ ਦੇਖ ਲਓ, ਉਹਦਾ ਫੋਨ ਆਇਆ ਸੀ।
ਪਾਣੀ। ਹੈ ਨਹੀਂ ਭਾਜੀ ਦੀ ਕਾਹਤੋਂ ਨੀਂਦ ਨਹੀਂ ਖਰਾਬ ਕਰਨ।
ਹਾਏ, ਉਹ ਵਿਚਾਰਾ ਗਿਆ ਤੇ ਪਤਾ ਨਹੀਂ ਹੋਇਆ।
ਆਹ ਆਪਾਂ ਪਾ ਲਿਆ ਇਹਦੇ 'ਚ
हमको मधुमक्खियों के छत्ते से क्या मिलता?
ਹਿਸਾਬ ਦਾ ਪਾਉਣਾ। ਆਏ, मधुमक्खी के छत्ते से क्या मिलता है?
शहद।
ਫਤਿਹ ਨੂੰ ਚੈਪਟਰ ਵੀ ਹੈਗਾ, मधुमक्खियों के छत्ते से क्या मिਲਤਾ ਹੈ। ਤੇ ਫਤਿਹ ਨਾ ਹੁਣ ਉਹੀ ਉਹ ਕਰ ਲਿਆ।
ਮਧੂਮੱਖੀਆਂ ਛੱਤੇ ਤਾਂ ਸਾਨੂੰ ਆਹ ਮਿਲਦਾ।
ਇਹ ਨਾ ਥੋੜਾ ਜਿਹਾ ਅਦਰਕ ਦਾ ਰਸ ਵੀ ਸੀਗਾ ਉਹਦੇ ਵਿੱਚ ਤੇ ਠੰਡਾ ਹੋ ਗਿਆ। ਹੁਣ ਆਪਾਂ ਹਲਕਾ ਜਿਹਾ ਗਰਮ ਕਰ ਲੈਂਦੇ ਆ, ਕੋਸਾ ਜਿਹਾ ਦੇ ਹੈ।
ਮੈਂ ਪਰਨੀਤ ਨੂੰ ਦੇ ਕੇ ਆਇਆ ਦੁੱਧ। ਪਰਨੀਤ ਨੂੰ ਦੁੱਧ
ਪਰਨੀਤ ਨੂੰ ਦੁੱਧ ਦਿਓ ਕਹ ਲੈ ਵੀਰ ਜੀ, ਦੁੱਧ ਪੀ ਲਓ।
ਕਿੱਧਰ ਭੱਗ ਗਿਆ? ਤੁਹਾਡਾ ਵੀ ਦੇਖੋ ਨਹੀਂ ਕਰਦਾ। ਅਰੇ ਦੁੱਧ
ਮਿੱਠਾ ਨਹੀਂ ਪਾਏਗਾ।
ਨਹੀਂ,
ਅੰਨਾ ਪਿਆਰ ਕਰਦਾ ਤੈਨੂੰ।
ਇੱਕ ਦਾਣਾ ਪਾਇਆ ਸੀ ਬਸ।
ਲੈ ਗੁਗਲੂ, ਪੀ ਕੇ ਦਿਖਾਓ।
ਆ ਫੜੋ, ਆ ਫੜੋ ਬਈ।
ਤੇ ਪੁੱਤ, ਕੌਲੀ ਗਰਮ ਹੈ।
ਮੈਂ ਮੈਂ
ਗਾਇਸ, ਛੋਲਿਆਂ ਦੀ ਲੈ ਅਮਨ ਨੇ ਤਾਂ ਮਿੰਟ 'ਚ ਕੱਪੜੇ ਵੀ ਬਦਲ ਲਏ।
ਉਹ ਮੇਰੇ ਕੋਲ ਚੰਗਾ ਲੱਗਦਾ, ਦੋ ਟੀ-ਸ਼ਰਟ ਪਾਈ।
ਅਮਨ ਨੂੰ ਖੁਸ਼ੀ ਜ਼ਿਆਦਾ ਹੋ ਰਹੀ ਹੈ ਜਿੱਤਣ ਦੀ। ਲੋ ਗਾਇਸ, ਛੋਲਿਆਂ ਦੀ ਦਾਲ ਵੀ ਸਾਨੂੰ ਲੱਭ ਗਈ। ਦਾਲ ਕਾਹਦੇ ਚ ਭਿਉਂਤੀ ਆ ਦਾਲ? ਅਮਨ ਕਹਿੰਦੀ ਮੈਂ ਭਿਉਂਤੀ, ਪਤਾ ਨਹੀਂ ਕਿੱਥੇ ਉਹ ਪਈ ਹੈ। ਕਿੰਨੀ ਕੁ ਪਾਵਾਂ ਛੋਲਿਆਂ ਦੀ ਦਾਲ?
ਕੁਲਵਿੰਦਰ ਕਿੱਥੇ ਗਿਆ ਏ?
ਕੀ ਪਤਾ ਮੈਨੂੰ, ਮੈਂ ਤਾਂ ਵੇਖਿਆ ਵੀ ਨਹੀਂ ਭਾਜੀ ਨੂੰ।
ਤੂੰ ਚਾਦਰ ਤਾਂ ਹੈ ਨਹੀਂ।
ਵਾਸ਼ਰੂਮ ਚ ਹੋਣੇ ਨੇ। ਦੱਸ, ਐਡਾ ਵੱਡਾ ਬੰਦਾ ਤੈਨੂੰ ਦਿਖਿਆ ਨਹੀਂ ਅੰਦਰ ਪਿਆ? ਭਾਜੀ ਦਾ ਕਰਦਾ ਪਿਆ ਸਿਰ ਦਰਦ।
ਕੁੱਤਨ ਦਾ ਅੰਦਰ ਪਿਆ।
ਹੋਰ ਚਾਦਰ ਚ ਪਾਏ ਕੋਲ ਫਤਿਹ ਕਹਿੰਦਾ
ਜੁੱਤੀ ਮੇਰੀ ਜੁੱਤੀ ਪਈ ਹੈ।
ਚੱਪਲ ਪਾ ਲੈ। ਲੋ ਗਾਇਸ, ਦਾਲ ਆਪਾਂ ਇੱਥੇ ਭਿਉਂ ਕੇ ਰੱਖਤੀ ਤੇ ਹੁਣ ਨਾ ਪਰਨੀਤ ਖਾ ਰਿਹਾ ਆ ਉਹ ਕੌਰਨਫਲੇਕਸ ਤੇ ਮੇਰਾ ਵੀ ਜੀ ਕਰਨ ਦਿਆ ਖਾਣ ਨੂੰ, ਤੇ ਮੈਂ ਵੀ ਥੋੜਾ ਜਿਹਾ ਦੁੱਧ ਲੈ ਕੇ ਖਾਣੀ ਆ। ਆਪਾਂ ਕਿਸੇ ਪਾਸੇ ਪਤਲੇ। ਤੇ ਅੱਜ ਗਾਇਸ ਮੈਂ ਆਪਣੇ ਸਕੂਲ ਤੋਂ, ਸਾਡੇ ਵੈਸੇ 3:10 ਛੁੱਟੀ ਹੁੰਦੀ ਆ ਤੇ ਇੱਕ ਘੰਟਾ ਮੈਂ ਪਹਿਲਾਂ ਹੀ ਆ ਗਈ ਸੀਗੀ।
Because ਅੱਜ ਮੇਰੇ ਫੇਰ ਸਵੇਰੇ ਜ਼ਿਆਦਾ ਦਰਦ ਹੋਣ ਲੱਗ ਗਿਆ ਸੀ। ਤੇ ਹੁਣ ਮੈਂ ਫਾਈਨਲੀ ਅੱਜ ਪੁੱਛੂੰਗੀ ਵੀ ਸਵੇਰੇ ਜੇ ਟਾਈਮ ਹੋਇਆ ਕਿਸੇ ਕੋਲੇ ਤੇ ਫਿਰ ਆਪਾਂ ਜਾਈਏ ਡਾਕਟਰ ਕੋਲ ਤੇ ਦਿਖਾਈਏ। ਤੇ ਗਾਇਸ, ਇੱਕ ਹੋਰ ਟੈਨਸ਼ਨ, ਬਲਵਿੰਦਰ ਨਾ ਕਿਤੇ ਜਾ ਰਹੇ ਸੀਗੇ ਤੇ ਗੱਡੀ ਚੋਂ ਨਿਕਲੇ ਤੇ ਲੋਅਰ ਦੇ ਵਿੱਚੋਂ ਫੋਨ ਡਿੱਗ ਗਿਆ। ਨਵਾਂ ਭੇਜਿਆ ਸੀਗਾ ਜੇ ਅਮਨ ਦੀਦੀ ਉਹਨਾਂ ਦੇ ਹੱਥ, ਇੰਨਾ ਮਹਿੰਗਾ ਫੋਨ ਸੀਗਾ, ਸੈਮਸੰਗ ਅਲਟਰਾ 24 ਸੀ ਨਾ, ਤੇ ਉਹ ਫੋਨ ਡਿੱਗ ਗਿਆ ਤੇ ਉਹ ਹੁਣ ਪਤਾ ਨਹੀਂ, ਰੱਬ ਹੀ ਜਾਣਦਾ, ਪਰਮਾਤਮਾ ਲੱਭ ਜਾਵੇ ਤਾਂ ਚੰਗੀ ਗੱਲ ਹੈ। ਮੈਨੂੰ ਤਾਂ ਕੱਲ੍ਹ ਦੀ ਸੁਣ ਕੇ ਟੈਨਸ਼ਨ ਹੋਈ ਪਈ ਹੈ ਸੱਚੀ ਬੜੀ। ਜਦੋਂ ਬਲਵਿੰਦਰ ਨੇ ਮੈਨੂੰ ਦੱਸਿਆ ਨਾ, ਮੈਂ ਤਾਂ ਸੱਚੀ ਹਿੱਲ ਗਈ ਸੁਣ ਕੇ ਵੀ ਆਹ ਕੀ ਕੀਤਾ। ਤੇ ਫਤਿਹ ਸਿੰਘ ਨੂੰ ਕੋਈ ਟੈਨਸ਼ਨ ਨਹੀਂ ਹੈ। ਫਤਿਹ ਦੇਖੋ ਇੱਧਰ। ਹੈਲੋ ਗਾਇਸ, ਦਾਲ ਨੂੰ ਭਿਉਂਤੀ ਹੋਈ ਨੂੰ I think so ਅੱਧਾ ਘੰਟਾ ਹੋ ਗਿਆ ਤੇ ਹੁਣ ਆਪਾਂ ਧਰਦੇ ਹਾਂ ਦਾਲ, ਫਿਰ ਆਪਾਂ ਇੱਕ ਗੇੜੀ ਲਾ ਕੇ ਆਉਂਦੇ ਹਾਂ ਬਾਹਰ ਦੀ ਤੇ ਬੁਟੀਕ ਦੀ। ਫਤਿਹ ਸਿੰਘ, ਬੱਚੇ ਨਾ ਟਿਕਦੇ ਨਹੀਂ ਹੈਗੇ ਸੱਚੀ ਦੱਸਾਂ ਨਾ, ਇੰਨੀ ਖਾਂਸੀ ਜ਼ੁਕਾਮ ਹੋ ਰਿਹਾ ਹੈ ਨਾ, ਪਰ ਮਾਂ ਦਾ ਪੁੱਤ ਅਜੇ ਵੀ ਬਾਹਰੇ ਫੁੱਟਬਾਲ ਖੇਡਣ ਲੱਗ ਰਿਹਾ। ਮੈਂ ਹੁਣ ਕਿਤੇ ਜੋ ਮਾਰ ਕਿਤੇ ਦੇਸੀ ਇਲਾਜ ਕਰ ਕਰਕੇ ਤੋਰਿਆ, ਉਹਦੇ ਕੋਈ ਅਸਰ ਨਹੀਂ ਹੈਗਾ ਮੁੰਡੇ ਦਾ। ਪਾਣੀ ਵੀ ਮੈਂ ਗਰਮ ਲਾ ਰੱਖਿਆ, ਗਰਮ ਪਾਣੀ ਪਾ ਕੇ ਧਰੂੰਗੀ, ਛੇਤੀ ਬਣ ਜਾਏਗੀ। ਚੱਕੋ, ਮੇਰਾ ਫੋਨ ਵੀ ਬੰਦ ਹੋਣ ਵਾਲਾ ਐ, ਨਹੀਂ ਪਤਾ ਵੀਡੀਓ ਬਣਾਉਂਦੇ ਬਣਾਉਂਦੇ ਹੀ ਬੰਦ ਹੋ ਜਾਵੇ। ਤੇ ਦਾਲ ਦੇ ਨਾਲ ਅਸੀਂ ਅੱਜ ਬਣਾਵਾਂਗੇ ਰੋਟੀ ਹੀ ਬਣਾਵਾਂਗੇ, ਚੌਲ ਨਹੀਂ ਬਣਾਉਣੇ, because ਚੌਲ ਅਸੀਂ ਕੱਲ੍ਹ ਵੀ ਬਣਾਏ ਸੀ। ਸੋ ਠੰਡ ਦੇ ਵਿੱਚ ਇੰਨੇ ਚੌਲ ਸਹੀ ਨਹੀਂ ਹੈਗੇ, ਮੈਨੂੰ ਲੱਗਦਾ ਤਾਂ ਹੀ ਸਾਡੀ ਬੈਕ ਬੂਕ ਤੇ ਉਹ ਦਰਦ ਕਰਦੀ ਹੈ। ਪਰ ਮੈਂ ਤਾਂ ਇਹ ਮਤਲਬ ਜਾਊਂਗੀ ਇੱਕ ਅੱਧੇ ਦਿਨ 'ਚ ਡਾਕਟਰ ਕੋਲੇ, ਨਹੀਂ ਤਾਂ ਫਿਰ ਬਲਵਿੰਦਰ ਆਏ ਤੇ ਜਾਵਾਂਗੀ। ਮਨਦੀਪ ਦੀਦੀ ਨੇ ਅੱਜ ਫੇਰ ਕਹਿਣਾ ਵੀ ਗਗਨ ਤੂੰ ਕਿਤੇ ਸਾਹ ਨਾ ਲੈਣਾ ਛੱਡ ਦੀ, ਵੀ ਮੈਂ ਸਾਹ ਵੀ ਬਲਵਿੰਦਰ ਦੇ ਆਏ ਤੇ ਲੈਣਾ ਹੁਣ। ਲੋ ਗਾਇਸ, ਇੱਧਰ ਦਾਲ ਬਣ ਗਈ ਤੇ ਇੱਕ ਪਾਸੇ ਮੈਂ ਗੁੰਨਤਾ ਆਟਾ ਤੇ ਇੱਕ ਪਾਸੇ ਮੈਂ ਕਰਤੇ ਭਾਂਡੇ ਸਾਫ਼, ਤੇ ਹੁਣ ਆਪਣੀ ਡਿਊਟੀ ਇੱਥੇ ਖਤਮ ਹੈ। ਇਸ ਤੋਂ ਬਾਅਦ ਤੜਕਾ ਲਾਉਣਾ ਅਮਨ ਨੇ ਦਾਲ ਨੂੰ ਤੇ ਫੁਲਕੇ ਦੇਖਦੇ ਹਾਂ ਕੌਣ ਬਣਾਊਗਾ। ਤੇ ਮੈਂ ਬਸ ਹੁਣ ਪਹਿਲਾਂ ਭਾਜੀ ਵਾਸਤੇ ਚਾਹ ਬਣਾਈ ਸੀਗੀ, ਭਾਜੀ ਨੂੰ ਚਾਹ ਗਰਮ ਕਰਕੇ ਦੇ ਦੇਵਾਂ, ਕਿਉਂਕਿ ਭਾਜੀ ਅੱਜ ਹੈਗੇ ਥੋੜ੍ਹੇ ਜਿਹੇ ਬਿਮਾਰ, ਭਾਜੀ ਦਾ ਸਿਰ ਦਰਦ ਕਰੀ ਜਾਂਦਾ। ਪਤਾ ਨਹੀਂ ਮੌਸਮ ਇਹੋ ਜਿਹਾ ਹੋ ਗਿਆ ਜਾਂ ਕੀ ਹੋ ਗਿਆ। ਮੈਨੂੰ ਤਾਂ ਸਕੂਲ 'ਚ ਵੀ ਕਹਿਣ ਲੱਗ ਗਏ ਸਾਰੇ ਵੀ ਤੂੰ ਟੈਸਟ ਕਰਾ ਲੈ, ਟੈਸਟ ਕਰਾ ਲੈ, ਹੈ ਨਾ। ਉਹ ਤਾਂ ਚਲੋ ਕਰਾਉਣੇ ਬਣਦੇ ਵੀ ਨਹੀਂ, ਕਿਉਂਕਿ ਇੱਕ ਤਾਂ ਇੱਦਾਂ ਆਪਾਂ ਵਹਿਮ ਬਹੁਤ ਪਾਲ ਲੈਂਦੇ ਹਾਂ ਵੀ ਪਤਾ ਨਹੀਂ ਕੀ ਹੋ ਗਿਆ, ਬੰਦਾ ਟੈਨਸ਼ਨ ਨਾਲ ਹੋਰ ਬਿਮਾਰ ਹੋ ਜਾਂਦਾ। ਟੈਸਟ ਕਰਾ ਲਵੇ ਬੰਦੇ ਦਾ ਡਾਊਟ ਕਲੀਅਰ ਹੋ ਜਾਂਦਾ, ਹੈ ਨਾ। ਤੇ ਮੈਂ ਨਾ ਫੋਨ 'ਤੇ ਗੱਲਾਂ ਕਰਦੀ ਕਰਦੀ ਨਾ ਇੱਕ ਗਾਜਰ ਤੇ ਵਿੱਚ ਹੀ ਇੱਕ ਅਮਰੂਦ ਖਾ ਲਿਆ, ਤੇ ਫਿਰ ਆਪਾਂ ਕਹਿੰਦੇ ਕਿ ਆਪਾਂ ਪਤਲੇ ਨਹੀਂ ਹੁੰਦੇ, ਪਤਲੇ ਆਪਾਂ ਸੁਆਹ ਹੋਣਾ ਹੈ।
ਤੇ ਗਾਇਸ, ਅੱਜ ਫਾਈਨਲੀ ਦਾਲ ਮੱਖਣੀ ਦੇ ਵਿੱਚ ਮੈਂ ਬਟਰ ਪਾ ਦਿੱਤਾ ਹੈ। ਨਾਮ ਦੀ ਦਾਲ ਮੱਖਣੀ ਨਹੀਂ ਬਣਾਈ, ਸੱਚੀ ਹੀ ਦਾਲ ਮੱਖਣੀ ਬਣਾਈ ਹੈ, ਕਿਉਂਕਿ ਮੈਂ ਉਹਦੇ 'ਚ ਮੱਖਣ ਐਡ ਕਰਤਾ। ਤੇ ਸੱਚੀ ਦੱਸਾਂ ਨਾ ਗਾਇਸ, ਮੈਨੂੰ ਘੜੀ ਘੜੀ ਗੱਲਾਂ ਕਰਦੀ ਨੂੰ ਬਲਿੰਦਰ ਦੇ ਫੋਨ ਬਾਰੇ ਚੇਤਾ ਆ ਰਿਹਾ। ਪਤਾ ਨਹੀਂ ਕਿਉਂ ਐਂ ਲੱਗ ਰਿਹਾ ਜਿੱਦਾਂ ਕੋਈ ਆਪਣੇ ਹਿੱਸਾ, ਕੋਈ ਆਪਣਾ ਦਿਲ ਦਾ ਟੁਕੜਾ ਗੁੰਮ ਹੋ ਗਿਆ ਯਾਰ। ਮੈਨੂੰ ਸੱਚੀ ਇੰਨੀ ਟੈਨਸ਼ਨ ਹੋ ਰਹੀ ਹੈ ਕਿਉਂਕਿ ਬਲਿੰਦਰ ਨੇ ਉਹ ਫੋਨ ਬੜੇ ਚਾਵਾਂ ਦੇ ਨਾਲ ਲਿਆ ਸੀਗਾ। ਗਲਤੀ ਬਲਿੰਦਰ ਦੀ ਵੀ ਨਹੀਂ ਹੈਗੀ, ਕਿਉਂਕਿ ਕੋਈ ਨਹੀਂ ਚਾਹੁੰਦਾ ਸਾਡੀ ਕੋਈ ਇੱਦਾਂ ਚੀਜ਼ ਗੁੰਮ ਹੋ ਜਾਏ, ਹੈ ਨਾ। ਮੀਂਹ ਪੈਂਦਾ ਪਿਆ ਸੀਗਾ, ਇੱਕਦਮ ਗੱਡੀ 'ਚੋਂ ਨਿਕਲੇ, ਪਤਾ ਹੀ ਨਹੀਂ ਲੱਗਿਆ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਕੋਈ ਚੀਜ਼ ਨੀਚੇ ਗਿਰੀ ਹੈ। ਬਸ ਫਟਾਫਟ ਉਹ ਤੁਰ ਪਏ।
ਟਮਾਟਰ ਹੈ, ਟਮਾਟਰ।
ਕੀ ਗੱਲ, ਕਿੱਥੋਂ ਲੈਣਾ ਮਟਾਟਰ?
ਟਮਾਟਰ, ਟਮਾਟਰ, ਟਮਾਟਰ।
ਉਹ ਪਿਆ ਈ।
ਕਿੱਥੇ ਪਿਆ ਈ?
ਤੇ ਤੂੰ ਮੇਰਾ ਉਹ ਕਰਤਾ। ਹਾਏ ਦਮੂ, ਵਾਹਿਗੁਰੂ ਅੱਗੇ ਅਰਦਾਸ ਕਰ ਹਨਾ ਤੇ ਚਾਚੂ ਦਾ ਫੋਨ ਲੱਭ ਜੇ।
ਕਰਨੀ ਡਈ ਆ ਮੈਂ ਤਾਂ ਅਰਦਾਸ।
ਹਾਂ, ਧੰਨ ਬਾਬਾ ਦੀਪ ਸਿੰਘ ਜੀ, ਕਰੋ ਕਿਰਪਾ, ਮੇਰੇ ਪਤੀ ਦਾ ਫੋਨ ਲੱਭ ਜਾਵੇ।
ਕਰਨੀ ਡਈ ਆ, ਕਰਨ ਡਏ ਜੇ।
ਮਸਾਂ ਲਿਆ ਸੀਗਾ ਵਿਚਾਰੇ ਨੇ ਰੀਝਾਂ ਦੇ ਨਾਲ, ਬੜੀਆਂ ਦੇ ਨਾਲ। ਮੈਂ ਕਹਿ ਰਹੀ ਸੀਗੀ ਆਈਫੋਨ ਲੈ ਲਓ, ਉਹ ਕਹਿੰਦੇ ਨਹੀਂ, ਮੈਨੂੰ ਆਹ ਪਸੰਦ ਹੈ। ਬਟ ਕੋਈ ਗੱਲ ਨਹੀਂ, ਮੈਂ ਹੋਰ ਲੈ ਕੇ ਦੇ ਦਾਂਗੀ। ਬਟ ਜਿਹੜੀ ਚੀਜ਼ ਗੁੰਮ ਹੋਈ ਹੈ, ਉਸ ਚੀਜ਼ ਦਾ ਦੁੱਖ ਤਾਂ ਹੁੰਦਾ ਹੀ ਹੈ ਨਾ ਜੀ। ਪਤਾ ਹੀ ਨਹੀਂ ਲੱਗਿਆ ਕਿਹੜੇ ਟਾਈਮ ਗੁੰਮ ਹੋ ਗਿਆ, ਕਿਹੜੇ ਟਾਈਮ ਨਹੀਂ। 10-15 ਮਿੰਟ ਅੰਦਰ ਜਾ ਕੇ ਬੈਠੇ ਰਹੇ, ਫਿਰ ਵੀ ਨਹੀਂ ਪਤਾ ਲੱਗਿਆ ਹੈਗਾ। ਲੋ ਜੀ, ਦਮੂ ਹੁਣੀ ਮੈਨੂੰ ਵੇਖਣ ਲੱਗ ਗਏ ਦੋਨੇ ਜਾਣੀਆਂ, ਪਤਾ ਨਹੀਂ ਕੀ ਕਰਨ ਦਈਆਂ ਨੇ ਵਿਚਾਰੀਆਂ ਕਿਤੇ। ਮੈਂ ਸਮਝਿਆ ਕਿਤੇ ਚੂਹੀ ਮੰਮਾ ਘਰੇ ਹੈ ਤੇ ਚੂਹੀ ਉੱਥੋਂ ਨੂੰ ਨਿਕਲੇ ਕੇ ਆਈ ਹੈ ਪਿੱਛੋਂ ਘਰੋਂ। ਦਾਦੀ ਦੇ ਕਮਰੇ ਟੀਵੀ ਵੇਂਦੀ, ਲਾਈਟ ਬੰਦ ਹੋਈ, ਨਾਲ ਦੀ ਨਾਲ ਬਾਹਰ ਆ ਗਿਆ ਚੂਹਾ ਆ ਜੇ। ਹਾਂ, ਤੂੰ ਹੀ ਕਰਨ ਦੀਆਂ ਜਨੀ।
ਇਹਦਾ ਕਿਹੜਾ ਪਤਾ ਲੱਗਦਾ ਕਿਹੜੀ ਫੋਟੋ ਤੇ। ਅਸੀਂ ਸਵੇਰ ਸਬਜ਼ੀ ਪਈ, ਆਲੂ ਬਣਾਏ ਦਵਾਂ ਟਿਫਨ ਵਾਸਤੇ।
ਅੱਛਾ,
ਲੈ ਬਤੇ।
ਇੱਥੇ ਤੇ ਇਮਲੀ ਪਾ ਕੇ ਖਾਣੇ ਸੀ, ਫੇਰ ਮਜ਼ਾ ਆਉਣਾ ਸੀ। ਆਲੂ ਗਰਮ ਤੇ ਕਰ ਲੈਂਦੀ ਆ।
ਟਾਈਮ ਹੀ ਲੱਗੇ।
ਹੈਂ, ਹੋਰ ਠੰਡੇ ਆਲੂ ਖਾਈ ਜਾਂਦੀਆਂ ਨੇ।
ਟਾਈਮ ਹੀ ਨਹੀਂ ਲੱਗਾ।
ਦਮੂ ਦਈ ਇੱਕ।
ਮਾਸੀ ਦੇ ਦੇ ਪੁੱਤ।
ਬਰਫ ਵੀ ਬਰਫ ਖਾਣੀ।
ਆ ਪਰ ਖਾਣੀ ਕਿੱਥੇ ਕੰਮ।
ਹਾਏ ਹਾਏ, ਵੇਖੋ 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 ਪੁੱਠੇ ਕੰਮ। ਜ਼ੁਕਾਮ ਹੋਇਆ, ਮੈਂ ਅਦਰਕ ਤੇ ਉਹ ਦੇ ਦੇ ਮਿਰਚ ਲਈ ਤੇ ਕਹਿੰਦਾ ਬਰਫ਼ ਪਈ ਆ। ਬੱਤੀ ਬੰਦ ਹੋ ਗਈ ਤਾਂ ਮੁੰਡੀ ਵੀ ਦਾ ਚੱਲਣ।
ਆਹ ਇਨਵਰਟਰ ਤੇ ਟੀਵੀ।
ਅੱਛਾ, ਆ ਇੱਥੇ ਕਾਹਤੋਂ ਰੱਖਿਆ ਅਮਰੂਦ? ਦਮੂ, ਇਹ ਕਿਹੜੇ ਟਾਈਮ ਦੀਆਂ ਸਬਜ਼ੀਆਂ ਰੋਟੀਆਂ ਖਾਧੀਆਂ ਜਾ ਰਹੀਆਂ ਨੇ?
ਵਾਧੂ ਸਾਡਾ ਕੋਈ ਟਾਈਮ ਨਹੀਂ ਹੈ, ਅਸੀਂ ਹੁਣ ਖਾਣੀ, ਰਾਤ ਨੂੰ ਥੋੜੀ ਖਾਣੀ।
ਹੂੰ ਹੂੰ
ਅਸੀਂ ਸਬਜ਼ੀ ਬਣਾਉਣ ਲੱਗੇ ਹਾਂ ਤਾਂ ਟਮਾਟਰ ਮੁੱਕੇ ਪਏ ਨੇ। ਮੈਂ ਅਵਤਾਰ ਨੂੰ ਹੁਣ ਫੋਨ ਕੀਤਾ।
ਆ ਲੈ ਕੇ ਤੇ ਆਈ ਟਮਾਟਰ ਦਮੂ।
ਆ ਮੈਂ ਫੋਨ ਕੀਤਾ, ਉਹ ਕਹਿੰਦਾ ਮੈਂ ਲੇਟ ਆਉਣਾ। ਫਿਰ ਮੈਂ ਜੇ ਮਾਸੀ ਕੋਲ ਲੈ ਦੇ ਦਾਂਗੇ ਤੁਹਾਨੂੰ।
ਕੱਲ ਲਿਆ ਕੇ ਦੇ ਦੇ ਦਮੂ, ਕਿੰਨੇ ਲੈ ਕੇ ਆਈ ਆ?
ਹਾਂ, ਤਿੰਨ ਲਿਆਂਦੇ, ਤਿੰਨ ਹੀ ਦੇਵਾਂਗੇ, ਵੱਧ ਨਹੀਂ ਦਿੰਦੇ ਭੈਣੇ।
ਨਹੀਂ, ਚਾਰ ਦਿੰਦੇ ਨੇ, ਤਿੰਨ ਚੰਗੇ ਦਮੂ। ਤਿੰਨ ਕਾਹਤੋਂ ਲਿਆਂਦੇ ਸੀ? ਚਾਰ ਲਿਆਉਣੇ ਸੀ।
ਤਿੰਨ
ਇਹ ਵੀ ਬਹੁਤ ਨੇ।
ਤੈਨੂੰ ਵੀ ਮੈਂ ਪਾਏ ਨਹੀਂ, ਇੱਕ ਲੈ ਜਾ, ਇੱਕ ਵਾਪਸ ਲੈ ਜਾ ਆਪਣਾ।
ਉਧਰ ਤਾਂ ਅਸੀਂ ਦਾਲ ਬਣਾਈ ਅੱਜ, ਅਸੀਂ ਤੇ ਦਾਲ ਬਣਾਈ। ਆਹ ਕੀ ਬਣਾਈ ਸਬਜੀ?
ਸ਼ਲਗਮ ਖਾਣੀ ਲੈ ਲੈ, ਖਾਣੀ ਖਾ ਲੈ, ਬਹੁਤ ਸਵਾਦ ਬਣੀ।
ਸ਼ਲਗਮ। ਦਮੂ ਟੇਸਟ ਕਰਾ ਦੇ।
ਇਹ ਤਾਂ ਮੈਂ ਸਵੇਰ ਦਾ ਬਣਾ ਰਹੀ ਹਾਂ ਟਿਫਨ ਟੁਫਨ, ਮੇਰੇ ਕੋਲ ਸਵੇਰੇ ਤੜਕੇ ਬਹੁਤ ਔਖਾ ਹੁੰਦਾ ਸਬਜ਼ੀ ਬਣਾਉਣੀ।
ਤੇ ਆ ਹੁਣੇ ਤੜਕਾ ਲਾ ਦੋ ਨਾ ਛੋਲਿਆਂ ਨੂੰ।
ਲੱਗੀ ਆ ਲਾਣ, ਤੜਕਾ ਹੀ ਲਾਣ ਲੱਗੀ, ਕੁੱਕਰ ਖਾਲੀ ਕਰ ਲਈ।
ਹੋਰ ਐ ਕਰੋ, ਐ ਕਰੋ, ਆ ਇਧਰ ਕਰ।
ਸਾਡੇ ਕੋਲ ਕਿਹੜਾ ਕੁੱਕਰ, ਇੱਕੋ ਹੀ ਕੁੱਕਰ ਹੈ, ਉਹਨੂੰ ਹੀ ਧੋਣਾ ਤੇ ਉਹਨੂੰ ਹੀ ਵਰਤਣਾ।
अब ਮੰਜੂ ਯਾਰ, ਮੈਂ ਫਿਰ ਜੋ ਸਾਰੀ ਸਬਜ਼ੀ ਝੂਠੀ ਹੋ ਜੂਗੀ।
ਟੇਸਟੀ ਬਣੇ ਨੇ। ਨੀ ਹੈਗਾ ਨੀ ਗਲਾਸ ਕੋਈ?
ਬਹੁਤ ਟੇਸਟੀ ਬਣੇ ਨੇ। ਗਲਾਸ ਉਧਰ ਸੁੱਟੇ ਪਏ ਨੇ।
ਤੁਹਾਡੇ ਭਾਂਡੇ ਹੀ ਨਹੀਂ ਮਿਲਦੇ ਨਵੇਂ ਘਰ ਚ ਕਾਹਦੇ ਆਏ ਤੁਸੀਂ?
ਨਹੀਂ, ਮੈਂ ਕੱਢੇ ਹੀ ਨਹੀਂ ਹੈਗੇ ਭਾਂਡੇ, ਨਹੀਂ ਕੱਢੇ।
ਦਮੂ ਸਬਜ਼ੀ ਦੇ ਦੀ ਮੈਨੂੰ, ਸੱਚੀ ਟੇਸਟੀ ਬਣੀ। ਉਹ ਕਹਿੰਦੀ ਚਮਚਾ ਤਾਂ ਉਹਦੇ ਝੂਠਾ ਹੋ ਗਿਆ।
ਉਹ ਕੌਲੀ ਪਈ ਲੈ ਲੈ। ਹੋਰ ਦਿਮਾਗ ਖਰਾਬ ਕਰ ਰੱਖਿਆ।
ਦਮੂ ਕੋਈ ਨਾ, ਆਇਓ ਸਕੂਲ ਚ ਮਾਸੀ ਮਾਸੀ ਕਰਦੇ।
ਮੈਂ ਤਾਂ ਕਰਦੀ ਨਹੀਂ, ਮੈਂ ਤਾਂ ਮੈਮ ਕਹਿੰਦੀ ਕਿਉਂਕਿ ਮੈਮ
ਕੀ ਕੀ ਉਹਦੇ ਬਾਬਾ ਚੱਲਣ ਡਿਆ ਤੇ ਉਹਨੇ ਦੱਸ ਕਹਿੰਦਾ ਕਿਉਂ ਮਾਰਨੀ।
ਬੰਦ ਕਰਕੇ ਉਹਨੇ ਗਾਣੇ ਲਾਤੇ।
ਫਤਿਹ ਪੁੱਤ, ਬਾਬੇ ਦਾ ਟਾਈਮ ਆ, ਬਾਬੇ ਨੂੰ ਚੱਲਣ ਦੇ।
ਛੋਲਿਆਂ ਦਾ ਰੰਗ ਕਿਦਾਂ ਦਾ ਚਿੱਟਾ ਜਿਹਾ ਨਾ।
ਕੱਲ ਦੇ ਥਾਪੇ ਹੋ ਰੱਖੇ ਨੇ, ਹੁਣ ਮੈਨੂੰ ਲੱਗਦਾ ਪੀਲੇ ਹੋ ਜਾਣੇ ਨੇ ਇਹ।
ਕੱਲ ਦੇ ਭਿਓਏ ਨੇ।
ਕੱਲ ਆਹੋ ਸੱਚ, ਹਾਂ ਕੱਲ ਭਿਉਂਤੇ ਤੁਸੀਂ, ਮੈਂ ਵੇਖਿਆ ਸੀ ਬਾਰੇ।
ਆਹੋ, ਤੇ ਉਹ ਮੈਨੂੰ ਫਿਰ ਉਹ ਬਣਾ ਲਈ ਸੀ ਪੱਤਾ ਗੋਭੀ ਮੈਗੀ।
ਅੜੀਏ ਮੈਨੂੰ ਤਾਂ ਐਂ ਹੋਈ ਜਾਂਦਾ ਕੋਈ ਪਤਾ ਨਹੀਂ ਕੀ ਕੋਈ ਕਿਹੜੀ ਦਿਲ ਦੇ ਨੇੜੇ ਚੀਜ਼ ਜਿਹੜੀ ਮੈਂ ਘੜੀ ਘੜੀ ਬਲਿੰਦਰ ਦਾ ਉਹ ਵੇਖੀ ਜਾਂਦੀ ਆ ਖੋਲ ਖੋਲ ਕੇ।
ਕੀ?
ਫੋਨ ਵਾਲਾ ਨੰਬਰ ਜਿਹਾ ਵੀ ਕਿਤੇ ਕਿੱਥੇ ਗੁੰਮ ਹੋਇਆ, ਕਿਤੇ ਕੋਈ ਮਿਹਰ ਪੈ ਜੇ।
ਕਿਉਂ ਲੱਗਦਾ ਵੀ ਨਹੀਂ, ਸਵਿਚ ਆਫ ਹੈ।
ਨੰਬਰ ਲੱਗਿਆ ਸੀ ਉਦੋਂ, ਉਦੋਂ ਬਾਅਦ ਚ ਕਿਸੇ ਨੇ ਸਿਮ ਕੱਢਤੀ ਇਹਦੀ।
ਬਸ ਹੁਣ ਨਹੀਂ ਮਿਲਦਾ ਫਿਰ, ਜੇ ਸਿਮ ਕੱਢਦੀ ਏਡੇ ਪਾਪੀ ਲੋਕ ਨੇ।
ਹਾਏ ਇਦਾਂ ਨਾ ਕਹੋ, ਮੇਰੇ ਕਾਲਜੇ 'ਚ ਹੋਲ ਪੈਂਦੇ।
ਨਹੀਂ, ਜੇ ਸਿਮ ਕੱਢਦੀ, ਜੇ ਅਗਲੇ ਨੇ ਦੇਣਾ ਹੁੰਦਾ ਸਿਮ ਨਾ ਕੱਢਦਾ, ਫੋਨ ਚੱਕਦਾ ਅਗਲਾ, ਜਿਵੇਂ ਅਸੀਂ ਚੱਕਿਆ ਸੀ ਉਹਦਾ ਟੇਲਰ ਆਪਣੇ ਦਾ, ਨਾਲ ਦੀ ਨਾਲ ਫੋਨ ਦੇਤਾ ਨਾ ਉਹਨੂੰ ਕਿ ਹਾਂ ਸਾਡੇ ਕੋਲ ਹੈ ਫੋਨ।
ਇਮਾਨਦਾਰ ਲੋਕ ਬਹੁਤ ਘੱਟ ਰਹਿ ਗਏ ਨੇ ਸੱਚੀ ਦੱਸਾਂ ਨਾ,
ਦਮਨ ਤੋਂ ਇਲਾਵਾ।
ਦਮਨ ਤੋਂ ਇਲਾਵਾ।
ਦਮੂ ਕੜਾਹ ਛੇਤੀ ਪੁੱਤ।
ਵੀ ਜਿੰਨੇ ਵੀ ਚੱਕਿਆ ਰੱਬਾ ਉਹਦੇ ਮਨ ਮਿਹਰ ਪਾ ਦੇ ਹਾਂ, ਕਿਤੇ ਦੇ ਦੇ ਹਾਂ, ਕੀ ਤੂੰ ਕਰ ਲੇਂਗਾ ਸਾਡਾ ਫੋਨ ਰੱਖ ਕੇ ਦੱਸ।
ਨਹੀਂ, ਦਮਨ ਤੋਂ ਸਿਵਾ।
ਬਗਾਨੀ ਚੀਜ਼ ਤੇ ਬਗਾਨੀ ਹੀ ਹੁੰਦੀ ਹੈ ਨਾ, ਤੂੰ ਕਿੰਨੀ ਕੁ ਫੁਕਰੀ ਮਾਰ ਲੇਗਾ ਸਾਡਾ ਮਹਿੰਗਾ ਫੋਨ ਰੱਖ ਕੇ।
ਦੱਸ, ਉੱਥੇ ਉਹਦੇ ਵਲੌਗ ਬਲੂਗ ਬਣੇ ਹੋਣਗੇ।
ਮੈਂ ਕਿਹਾ ਵੀ ਬਲਿੰਦਰ ਨੂੰ, ਮੈਂ ਕਿਹਾ ਵੀ ਫੋਨ ਇੱਥੇ ਆਓਗੇ ਤੇ ਉਦੋਂ ਲੈ ਲਿਓ, ਪਰ ਕਾਹਨੂੰ ਉਹ ਗੁੰਮਣਾ ਸੀ, 3-4 ਮਹੀਨੇ ਹੋਏ ਸੀ ਅਜੇ, ਘੜੀ ਘੜੀ ਉਹੀ ਗੱਲਾਂ ਕਰੀ ਜਾ ਰਹੀ ਹਾਂ ਮੈਂ।
ਉਹ ਹੁਣ ਲੈ ਚੱਲੂਗੀ ਗ੍ਰਾਈਂਡਰ ਕਿੱਥੇ ਕਰਨਾ ਹੀ ਹੁਣ। ਥਾਲੀ ਚ ਪਾ ਚਲੋ।
ਦਾਂਤੋਂ ਕੇ ਸਾਥ ਕੰਮ।
ਥਾਲੀ।
ਚੌਲ ਬਣਾਉਣੇ ਛੋਲਿਆਂ ਨਾਲ?
ਨਹੀਂ, ਰੋਟੀ।
ਆ ਫਤਿਹ ਦਾ ਫਰੈਂਡ ਫਤਿਹ ਨੂੰ ਬਹੁਤ ਪਿਆਰ ਕਰਦਾ, ਫਤਿਹ ਵੀ ਇਹਦਾ ਬੜਾ ਧਿਆਨ ਰੱਖਦਾ।
ਰੋਟੀਆਂ ਬਹੁਤ ਖਾਂਦੇ।
ਦੇਖ ਦੇਖ ਫਤਿਹ ਕਿੰਨਾ ਪਿਆਰ ਕਰਦੀ ਤੈਨੂੰ।
ਚਲ ਆ ਚੱਲੀਏ ਫਿਰ। ਫਤਿਹ ਆ ਜਾ ਚੱਲੀਏ, ਛੱਡ ਦੇ ਉਹਨੂੰ।
ਚਲੋ ਜਾਓ ਹੁਣ। ਚਲੋ ਗਾਇਸ ਮੈਂ ਵੀ ਜਾਊਂ। ਐ ਦੁੱਧ ਲੈ ਕੇ ਤੇ ਆ ਜਾ ਮੇਰੀ ਖੰਡ, ਫੜ ਕੇ ਤੇ ਫਿਰ ਆ ਜੀ, ਫੜ ਕੇ ਤੇ ਮੇਰੀ ਖੰਡ ਆ ਜੀ, ਗੱਡੀਆਂ ਆ ਰਹੀਆਂ ਨੇ ਦੋ। ਹਾਏ ਹਾਏ ਆ ਕੀ ਕਰਨ ਦੇ? ਇਹਦਾ ਦਿਲ ਦੋਨੇ ਜਾਣੇ ਕੀ ਕਰਨ ਦੇ ਨੇ ਇਹ ਦੇਖ ਤੇ।
ਹੁੰਦਾ ਮੈਂ ਇਹਨੂੰ ਦੁੱਧ ਲੈਣੀ ਨਹੀਂ ਭੇਜਣਾ ਕੱਲ ਤੋਂ।
ਤੁਸੀਂ ਵੀ ਐਡਾ ਵੱਡਾ ਬੰਦਾ ਰੱਖਿਆ ਹੋਇਆ। ਲੋ ਗਾਇਸ ਗੱਡੀਆਂ ਵੋਟਾਂ ਕਰਕੇ ਬੜੀਆਂ ਲੰਘਣ ਦੀਆਂ ਨੇ। ਲੈ ਪਰਨੀਤ ਸਿੰਘ ਜੀ ਬਟਰ ਤਾਂ ਲੈ ਕੇ ਨਹੀਂ ਆਏ ਹੈਗੇ, ਅੰਦਰ ਵੀਡੀਓ ਬਣਾ ਰਿਹਾ ਮੈਨੂੰ ਲੱਗਦਾ। ਚਲੋ ਗਾਇਸ ਮੈਂ ਸੱਚ ਅਮਨ ਨੂੰ ਪੁੱਛਾਂ ਕਿ ਤੂੰ ਤੜਕਾ ਲਾਏਂਗੀ ਆ ਕੇ ਕਿ ਨਹੀਂ।
ਵੀਡੀਓ ਬਣਾ ਰਹੀ ਹੈ?
ਹਾਂ, ਮੈਂ ਵੀਡੀਓ ਬਣਾ ਹਾਂ ਹਾਂ, ਲਾਣੀ ਆ।
ਤੜਕਾ ਲਾਏਂਗੇ ਕਿ ਨਹੀਂ? ਚਲ ਆਇਆ ਫਿਰ। ਆਹ ਲੈ ਕੇ ਨਹੀਂ ਆਇਆ ਤੇ ਬਟਰ ਕਹਿੰਦਾ ਉੱਥੇ ਨੋ, ਕਹਿੰਦਾ ਉੱਥੇ ਭੀੜ ਬਾਹਲੀ, ਮੈਂ ਨਹੀਂ ਲੈ ਕੇ ਆਇਆ।
ਲੈ ਆਇਆ। ਦੱਸ ਓਏ, ਲੈ ਕੇ ਆਇਆ ਹੋਇਆ।
ਇੱਧਰ ਮੂੰਹ ਕਰੀ ਆਪਣਾ ਮਾੜਾ ਜਿਹਾ, ਆਪਣਾ ਸੋਹਣਾ ਜਿਹਾ ਮੂੰਹ ਦਿਖਾਈ ਮਾੜਾ ਜਿਹਾ। ਮੈਂ ਕਿਹਾ ਕਿਤੇ ਮੰਮਾ ਦੀ ਵੀਡੀਓ ਬਣਾਉਣ ਦਿਆ, ਆਪਣੇ ਮੂੰਹ ਉੱਥੇ ਤੇ ਕੈਮਰਾ ਲਾ ਕੇ ਬੈਠਾ ਏ।
ਉਹ ਕਦੋਂ ਮੇਰੀ ਵੀਡੀਓ ਬਣਾਉਂਦੀ।
ਚਲੋ ਉਹ ਤਾਂ ਤੜਕੇ 'ਚ ਹੀ ਪਾ ਲਈ ਫਿਰ ਹੁਣ। ਲੋ ਗਾਇਸ, ਬਟਰ ਬਟਰ ਆ ਚੁੱਕਾ ਹੈ, ਹਮ ਜਾਏਂ। ਮੇਰਾ ਥੋੜੀ ਜਿਹੀ ਇਦਾਂ ਹੀ ਬਿਨਾਂ ਤੜਕੇ ਤੋਂ ਦਾਲ ਖਾਣ ਦਾ ਜੀ ਕਰਨ ਦਿਆ ਆ, ਮੈਂ ਥੋੜੀ ਜਿਹੀ ਖਾਵਾਂ ਤੇ ਫਿਰ ਮੈਂ ਆਪਣੇ ਕੰਮ ਕਰਾਂ, ਸਵੇਰ ਦੀ ਤਿਆਰੀ ਕਰਾਂ ਸਕੂਲ ਦੀ। ਨਿੱਕੇ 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 ਬਹੁਤ ਸਾਰੇ ਕੰਮ ਹੁੰਦੇ ਨੇ ਗਾਇਸ। ਮੇਰਾ ਦਿਮਾਗ ਸੈੱਟ ਨਹੀਂ ਹੋ ਰਿਹਾ ਅਜੇ ਵੀ। ਚਲੋ ਕੀ ਕਰ ਸਕਦੇ ਹਾਂ, ਵਾਹਿਗੁਰੂ। ਜੋ ਘਾਟੇ ਵਾਧੇ ਹੋਣੇ ਨੇ ਉਹ ਹੋਣੇ ਨੇ, ਆਪਾਂ ਨੂੰ ਸਹਿਣੇ ਪੈਣੇ ਨੇ। ਲੋ ਗਾਇਸ, ਅਮਨ ਆ ਕੇ ਲਾਉਂਦੀ ਹੈ ਤੜਕਾ, ਉਨੀ ਦੇਰ ਤੱਕ ਆਪਾਂ ਦਾਲ ਟੇਸਟ ਕਰਕੇ ਵੇਖੀਏ ਵੀ ਕਿੱਦਾਂ ਦਾ ਫਲੇਵਰ ਆ ਰਿਹਾ।